ਅਸੀਂ ਆਏ ਸੀ ਸੇਵਾ ਭਾਵਨਾ ਨਾਲ। ਜਿਹੜਾ ਕੰਮ ਇੱਥੇ ਆ, ਇਹ ਭੁਲੇਖੇ ਜੇ ਤੁਸੀਂ ਵੀ ਤੁਸੀਂ ਮਾਝੇ ਦੇ ਹੀ ਹੋ। ਅਸੀਂ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲਿਆਂ ਨੂੰ ਵੀ ਅਸਲੀ ਮਾਝਾ ਹੁੰਦਾ ਕੀ ਆ। ਤੁਸੀਂ ਅਜੇ ਤਾਂ ਸੇਵਾ ਵੇਖੀ ਨਾ ਸਾਡੀ, ਤੇ ਜਦੋਂ ਅਸਲੀ ਸੇਵਾ ਹੜ੍ਹਾਂ ਨੇ ਨੁਕਸਾਨ ਘੱਟ ਕੀਤਾ ਪੁੱਤ, ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ।
ਪੰਜਾਬ ਦਾ ਆਗੂ ਹਾਂ। ਇਹ ਮਹਿਸੂਸ ਕਰਦੇ ਹਾਂ ਕਿ ਜਿਹੜੇ ਪੰਜਾਬ ਦੇ ਲੋਕ ਹੈ, ਪਹਿਲੀ ਗੱਲ ਤੇ ਉਹਨਾਂ ਦੀ ਬੱਲੇ ਬੱਲੇ, ਸੰਗਰੂਰ ਤੋਂ, ਬਰਨਾਲੇ ਤੋਂ ਬਹੁਤ ਵੱਡੀ ਤਾਕਤ ਇੱਥੇ ਸੇਵਾ ਕਰਨ ਆਈ ਹੈ ਤੇ ਲੋਕਾਂ ਦੀ ਸੇਵਾ ਵੀ ਇਸ ਤਰੀਕੇ ਨਾਲ, ਲੋਕਾਂ ਨੇ ਦੋ ਦੋ ਮਹੀਨੇ ਦਾ ਰਾਸ਼ਨ ਜਿਹੜਾ ਘਰ ਜਮ੍ਹਾਂ ਕਰ ਲਿਆ, ਲੋਕਾਂ ਨੇ ਸੇਵਾ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਸੇਵਾ ਦੀ। ਆਖਿਰ ਕੰਵਲ ਹੁਣੀ ਸੇਵਾ ਕਰਨ ਹੁਣ ਕਿਉਂ ਨਹੀਂ ਜਾਣਗੇ? ਪਹਿਲਾਂ ਤਾਂ ਕੁਝ ਵੀਡੀਓਜ਼ ਆਪਾਂ ਅੱਗੇ ਵੀ ਦੇਖੀਆਂ, ਪਰ ਉਹਨਾਂ ਦਾ ਜੇ ਮਤਲਬ ਸਮਝ ਨਹੀਂ ਆਇਆ ਤਾਂ ਵੀਡੀਓ ਨੂੰ ਅੰਤ ਤੱਕ ਦੇਖ ਲੈਣਾ, ਕਿਉਂਕਿ ਕੁਝ ਲੋਕ ਅਜਿਹੇ ਹੀ ਹਨ। ਕਿਉਂਕਿ ਜਿੰਨੀਆਂ ਵੀ ਉਹਨਾਂ ਨੇ ਸੇਵਾ ਦੀਆਂ ਵੀਡੀਓਜ਼ ਪਾਈਆਂ, ਪਹਿਲੀ ਗੱਲ ਤਾਂ ਇਹ, ਜੇ ਕੋਈ ਸੇਵਾ ਕਰੇ ਤਾਂ ਵੀ ਮਾੜਾ, ਜੇ ਨਾ ਕਰੇ ਤਾਂ ਤਦ ਵੀ। ਜੀ ਹਾਂ ਦੋਸਤੋ, ਗੱਲ ਕਰਦੇ ਹਾਂ, ਸਾਨੂੰ ਸਭ ਨੂੰ ਤੇ ਪਤਾ ਹੈ ਲਗਾਤਾਰ ਕਾਫੀ ਦਿਨਾਂ ਤੋਂ ਸੰਦੀਪ ਹੋਣੀ, ਕੰਵਲ ਹੋਣੀ, ਵਿੱਕੀ ਪ੍ਰੀਤ ਸਭ ਸੇਵਾ ਕਰਨ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਕੁਝ ਲੋਕ ਨੈਗੇਟਿਵ ਕਮੈਂਟਸ ਕਰ ਰਹੇ ਨੇ। ਬਹੁਤ ਸਾਰੇ ਲੋਕਾਂ ਨੇ ਪੋਜ਼ੀਟਿਵ ਕਮੈਂਟਸ ਵੀ ਕੀਤੇ, ਪਰ ਕੁਝ ਅਜਿਹੇ ਲੋਕ ਵੀ ਹਨ ਜੋ ਉਹਨਾਂ ਨੂੰ ਬਹੁਤ ਨੈਗੇਟਿਵ ਕਮੈਂਟ ਕਰ ਰਹੇ ਹਨ। ਜਿਵੇਂ ਬਹੁਤ ਲੋਕ ਉਹਨਾਂ ਨੂੰ ਇਹ ਕਮੈਂਟ ਕਰ ਰਹੇ ਨੇ, ਭਰਾਵਾ ਤੁਸੀਂ ਤੇ ਵਿਊ ਲੈਣ ਦੇ ਮਾਰੇ ਨਾਲ ਜਨਾਨੀਆਂ ਨੂੰ ਲਈ ਫਿਰਦੇ ਹੋ, ਜੇ ਮਰਦਾਂ ਵਾਲੇ ਕੰਮ ਕਰੋ। ਆਖਿਰ ਕੀ ਉਹ ਜਨਾਨੀਆਂ ਵਾਲਾ ਕੰਮ ਕਰ ਦਿੱਤਾ ਤੇ ਕਿਹੜਾ ਉਹ ਮਰਦਾਂ ਵਾਲਾ ਕੰਮ ਨਹੀਂ ਕਰ ਰਹੇ? ਸੋ ਹਰ ਕੰਮ ਵਿੱਚ ਲੇਡੀਜ਼ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਕਿਸੇ ਲੇਡੀ ਨੂੰ ਹੌਸਲਾ ਦੇਣਾ ਹੋਵੇ, ਕਿਵੇਂ ਇੱਕ ਜੈਂਟਸ ਅੱਗੇ ਹੋ ਕੇ ਹੌਸਲਾ ਦੇ ਸਕਦਾ ਹੈ। ਕੁਛ ਲੇਡੀਜ਼ ਦੀਆਂ ਪਰਸਨਲ ਜ਼ਰੂਰਤਾਂ ਵੀ ਹੁੰਦੀਆਂ ਨੇ। ਜੇ ਕੋਈ ਲੇਡੀ ਦੂਸਰੀ ਲੇਡੀ ਦੀ ਮਦਦ ਕਰੇ ਤਾਂ ਉਹ ਜ਼ਿਆਦਾ ਬਿਹਤਰ ਹੁੰਦਾ ਹੈ ਇੱਕ ਜੈਂਟਸ ਨਾਲੋਂ, ਕਿਉਂਕਿ ਕਈ ਵਾਰ ਸ਼ਰਮ ਦੇ ਮਾਰੇ ਕੋਈ ਅੱਗੇ ਨਹੀਂ ਆਉਂਦਾ ਅਤੇ ਜਿਨ੍ਹਾਂ ਨੂੰ ਹੌਸਲਾ, ਜਿਹੜੀਆਂ ਲੇਡੀਜ਼ ਨੂੰ ਹੌਸਲਾ ਚਾਹੀਦਾ ਹੈ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਨ ਲਈ, ਉਹਨਾਂ ਲਈ ਲੇਡੀਜ਼ ਕਾਫੀ ਨੇ। ਅਤੇ ਹਰ ਕੰਮ ਵਿੱਚ ਜ਼ਰੂਰੀ ਨਹੀਂ ਕਿ ਮਰਦਾਂ ਦਾ ਹੀ ਜ਼ਰੂਰਤ ਹੋਵੇ, ਜਨਾਨੀਆਂ ਦੀ ਵੀ ਲੋੜ ਹੁੰਦੀ ਹੈ ਦੂਸਰੀ ਜਨਾਨੀ ਜਾਂ ਕੋਈ ਧੀ ਭੈਣ ਦੀ ਮਦਦ ਕਰਨ ਵਾਸਤੇ। ਕੁਝ ਚੀਜ਼ਾਂ ਅਤੇ ਹੋਰ ਪਦਾਰਥ ਵੀ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਜੈਂਟਸ ਹੋ ਕੇ ਅੱਗੇ ਨਹੀਂ ਦੇ ਸਕਦਾ ਅਤੇ ਉਹ ਲੇਡੀਜ਼ ਚੰਗੀ ਤਰ੍ਹਾਂ ਦੇ ਸਕੇ। ਅਤੇ ਨਾਲੇ ਬਹੁਤ ਲੋਕ ਇਹ ਵੀ ਕਮੈਂਟ ਕਰ ਰਹੇ ਨੇ, ਲੇਡੀਜ਼ ਨੂੰ ਨਾਲ ਕਿਉਂ ਚੱਕ ਕੇ ਸੇਵਾ ਕਰਦੇ ਹੋ? ਤਾਂ ਉਹਦਾ ਜਵਾਬ ਵੀ ਇਹੀ ਹੈ, ਪਿੰਡ ਵਾਲਿਆਂ ਨੂੰ ਲੈ ਕੇ ਜਾਇਆ ਕਰੋ। ਅਤੇ ਇਹਦੇ ਵਿੱਚ ਵੀ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਜ਼ਰੂਰਤ ਦੇ ਅਨੁਸਾਰ ਸੇਵਾ ਕਰਨਾ ਚਾਹੁੰਦੇ ਨੇ। ਉਹਨਾਂ ਨੇ ਬਹੁਤ ਵਾਰ ਲੋਕਾਂ ਨੂੰ ਸਮਝਾਇਆ ਪਰ ਕੋਈ ਸਮਝਦਾ ਹੀ ਨਹੀਂ ਹੈ। ਜੇ ਉਹਨਾਂ ਦੇ ਪਿੰਡ ਵੱਲੋਂ ਵੀ ਟਰਾਲੀ ਗਈ ਸੀ ਅਤੇ ਨਾਲੇ ਜੇ ਉਹ ਖੁਦ ਮਦਦ ਕਰਨਾ ਚਾਹੁੰਦੇ ਨੇ ਤਾਂ ਇਹਦੇ ਵਿੱਚ ਕੁਝ ਅਲੱਗ ਗੱਲ ਨਹੀਂ ਹੈ।
ਵੀਡੀਓ ਬਣਾ ਕੇ ਵਿਊ ਲੈਣੇ ਆ। ਸੇਵਾ ਗੁਪਤਦਾਨ ਦੀ ਕਰੀਦੀ ਆ। ਬਿਲਕੁਲ ਸਹੀ ਗੱਲ ਹੈ ਕਿ ਗੁਪਤਦਾਨ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਉਸ ਦੇ ਵਿੱਚ ਸਥਾਨ, ਸਥਿਤੀ ਅਤੇ ਸਮਾਂ ਕੁਝ ਹੋਰ ਹੋਣਾ ਚਾਹੀਦਾ। ਹਰ ਚੀਜ਼ ਲਈ ਵੱਖਰਾ ਵਕਤ ਹੁੰਦਾ ਹੈ। ਨਾਲੇ ਜੇ ਉਹ ਵੀਡੀਓ ਬਣਾਉਣ ਤਾਂ ਫਿਰ ਤੁਹਾਨੂੰ ਪਤਾ ਲੱਗਦਾ ਹੈ ਕਿ ਉਹ ਸੇਵਾ ਕਰ ਰਹੇ ਨੇ, ਅਤੇ ਜਦੋਂ ਉਹ ਕਹਿੰਦੇ ਨੇ ਕਹਿੰਦੇ ਸੀ ਕਿ ਅਸੀਂ ਵੀਡੀਓ ਨਹੀਂ ਬਣਾਉਣਾ ਚਾਹੁੰਦੇ, ਉਦੋਂ ਸਭ ਨੇ ਕਿਹਾ ਸੀ, ਯਾਨੀ ਕਿ ਉਦੋਂ ਸਭ ਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਕਿ ਉਹ ਸੇਵਾ ਕਰ ਰਹੇ ਨੇ ਜਾਂ ਨਹੀਂ, ਉਹਨਾਂ ਨੇ ਸੇਵਾ ਕੀਤੀ ਹੈ ਕਿ ਨਹੀਂ। ਉਦੋਂ ਵੀ ਕਾਫੀ ਸਾਰੇ ਕਮੈਂਟਸ ਆ ਰਹੇ ਸੀ ਕਿ ਤੁਸੀਂ ਸੇਵਾ ਕਰਨ ਕਦੋਂ ਜਾਵੋਗੇ, ਤੁਹਾਡੀ ਸੇਵਾ ਇੰਨੀ ਲੇਟ ਕਿਉਂ ਹੈ। ਜੇ ਉਹਨਾਂ ਨੇ ਵੀਡੀਓ ਬਣਾ ਕੇ ਤੁਹਾਨੂੰ ਦਰਸ਼ਕਾਂ ਨੂੰ ਦਿਖਾ ਵੀ ਦਿੱਤਾ ਕਿ ਜ਼ਰੂਰਤਮੰਦਾਂ ਦੀ ਮਦਦ ਕਰੋ, ਕੁਝ ਲੋਕ ਅਜਿਹੇ ਵੀ ਹਨ ਜੋ ਖੋਹ ਖੋਹ ਕੇ ਚੀਜ਼ਾਂ ਲੈ ਰਹੇ ਨੇ, ਇਹਦੇ ਵਿੱਚ ਕੁਝ ਅਲੱਗ ਗੱਲ ਨਹੀਂ ਹੈ। ਉਹਨਾਂ ਨੇ ਬਸ ਤੁਹਾਨੂੰ ਸਮਝਾਇਆ ਹੈ। ਜਾਂ ਫਿਰ ਸੇਵਾ ਗੁਪਤਦਾਨ ਦੀ ਵੀ ਕਰਨੀ ਚਾਹੀਦੀ ਹੈ, ਪਰ ਉਸ ਦੇ ਲਈ ਸਥਿਤੀ, ਢੰਗ ਅਤੇ ਸਮਾਂ ਕੁਝ ਹੋਰ ਹੋਣਾ ਚਾਹੀਦਾ। ਕਾਫੀ ਲੋਕ ਗੁਪਤ ਦਾਨ ਵੀ ਕਰਦੇ ਹਨ, ਇਹ ਕਰਨਾ ਜ਼ਰੂਰੀ ਹੈ, ਪਰ ਕਈ ਵਾਰ ਕੁਝ ਮਜਬੂਰੀਆਂ ਵੀ ਹੁੰਦੀਆਂ ਨੇ ਜਿਹਦੇ ਵਿੱਚ ਗੁਪਤ ਦਾਨ ਹੋਏ ਜਾਏ ਇਹੀ ਜ਼ਰੂਰੀ ਨਹੀਂ ਹੁੰਦਾ। ਕਈ ਵਾਰ ਕੁਝ ਹੋਰ ਤਰੀਕੇ ਵੀ ਅਪਣਾਏ ਜਾਂਦੇ ਨੇ ਮਦਦ ਕਰਨ ਲਈ। ਬਸ ਤੁਹਾਡੇ ਸਾਰਿਆਂ ਦਾ ਸਾਥ ਹੋਣਾ ਚਾਹੀਦਾ ਹੈ ਨਾਲ। ਜਦੋਂ ਸਭ ਦਾ ਸਾਥ ਹੁੰਦਾ ਹੈ ਤਾਂ ਏਕਤਾ ਵਿੱਚ ਬਲ ਹੁੰਦੀ ਹੈ, ਉਹੀ ਬ੍ਰਦਰਹੁੱਡ। ਸਭ ਦਾ ਸਾਥ ਹੋਵੇ ਤਾਂ ਸੇਵਾ ਹੋਰ ਲਗਨ ਨਾਲ ਕੀਤੀ ਜਾਂਦੀ ਹੈ, ਅੱਗਿਓਂ ਐਪਰੀਸ਼ੀਏਸ਼ਨ ਮਿਲਦੀ ਹੈ ਕਿ ਅਸੀਂ ਹੋਰ ਸੇਵਾ ਕਰਨੀ ਹੈ, ਅਤੇ ਨੈਗੇਟਿਵ ਕਮੈਂਟਸ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਅੱਗੇ ਕੁਝ ਹੋਰ ਕਮੈਂਟ ਆ ਰਹੇ ਨੇ ਕਿ ਤੁਹਾਨੂੰ ਇੱਕ ਦਿਨ 'ਚ ਪਤਾ ਲੱਗ ਗਿਆ ਕਿ ਕੁਝ ਨਹੀਂ ਪੁੱਜਾ, ਤੁਸੀਂ ਤਾਂ ਪਾਣੀ 'ਚ ਗਏ ਨਹੀਂ, ਸੁੱਕੇ ਸੁੱਕੇ ਆ ਗਏ ਹੋ। ਤਾਂ ਇਹਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਕ ਦਿਨ ਵਿੱਚ ਨਹੀਂ ਪਤਾ ਲੱਗਾ ਅਤੇ ਤੁਹਾਨੂੰ ਇੱਕ ਦਿਨ ਦੇ ਵਿੱਚ ਉਹਨਾਂ ਦਾ ਇੱਕ ਵਲੋਗ ਵੇਖਣ ਨਾਲ ਕੀ ਪਤਾ ਲੱਗ ਗਿਆ? ਤੁਸੀਂ ਵੀ ਦੱਸੋ ਕਿ ਤੁਸੀਂ ਉਹਨਾਂ ਦਾ ਇੱਕ ਵਲੋਗ ਵੇਖਿਆ, ਇੱਕ ਉਹਨਾਂ ਦੀ ਵੀਡੀਓ ਵੇਖੀ ਜਿਸ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੇ ਇਹ ਦੱਸਿਆ, ਅਤੇ ਉਹੀ ਵੀਡੀਓ ਦੇ ਵਿੱਚ ਤੁਹਾਨੂੰ ਕੀ ਕੁਝ ਪਤਾ ਲੱਗ ਗਿਆ? ਹਾਂਜੀ ਭਾਜੀ, ਹਾਂਜੀ ਵੀਰ ਜੀ, ਤੁਹਾਨੂੰ ਇੱਕੇ ਦਿਨ 'ਚ ਇੱਕੋ ਵੀਡੀਓ ਵੇਖਣ ਨਾਲ ਪਤਾ ਲੱਗ ਗਿਆ ਕਿ ਉਹ ਪਾਣੀ 'ਚ ਪੁੱਜੇ ਸੀ ਜਾਂ ਨਹੀਂ ਪੁੱਜੇ ਸੀ, ਪਾਣੀ 'ਚ ਗਏ ਸੀ ਕਿ ਨਹੀਂ, ਸੁੱਕੇ ਸੁੱਕੇ ਆ ਗਏ। ਜਿੰਨੀ ਕੁ ਕਿਸੇ ਕੋਲੋਂ ਮਦਦ ਕੀਤੀ ਜਾਂਦੀ ਹੈ, ਉਹਨੂੰ ਹੋਰ ਹੌਸਲਾ ਦੇਵੋ ਮਦਦ ਕਰਨ ਲਈ। ਇਹ ਨਹੀਂ ਕਿ ਉਹਨੂੰ ਗਲਤ ਕਮੈਂਟ ਕਰਕੇ ਹੋਰ ਨੀਚਾ ਕਰ ਦਿਓ ਕਿ ਅੱਗੇ ਉਹਦਾ ਸੇਵਾ ਭਾਵਨਾ ਬਚੇ ਹੀ ਨਾ, ਮਦਦ ਕਰਨ ਦਾ ਮਨ ਹੀ ਨਾ ਹੋਵੇ। ਅਜਿਹੀ ਕੋਈ ਗੱਲ ਨਹੀਂ। ਉਹਨਾਂ ਕੋਲ ਜਿੰਨੀ ਕੋਸ਼ਿਸ਼ ਹੋ ਗਈ ਉਹਨਾਂ ਨੇ ਕੀਤੀ, ਬਥੇਰਾ ਜ਼ੋਰ ਲਾਇਆ ਕਿ ਉਹ ਅਗਾਂਹ ਤੱਕ ਜਾ ਸਕਣ, ਪਰ ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ ਹੋਵੇ ਉੱਥੇ ਉਹ ਕਿਵੇਂ ਜਾ ਸਕਦੇ ਨੇ? ਸਭ ਦੀ ਜਾਨ ਹੈ, ਜਿੱਥੇ ਗੱਡੀ ਨਹੀਂ ਪਹੁੰਚ ਸਕਦੀ ਮੁਸ਼ਕਲ ਨਾਲ, ਫਿਰ ਵੀ ਉਹਨਾਂ ਨੇ ਬਥੇਰੇ ਡੇਰਿਆਂ 'ਤੇ ਜਾ ਕੇ ਜਿੱਥੇ ਲੋੜਵੰਦਾਂ ਨੂੰ ਲੋੜ ਸੀ, ਜਿਹੜੇ ਘਰਾਂ 'ਚੋਂ ਸ਼ਰਮ ਦੇ ਮਾਰੇ ਬਾਹਰ ਨਹੀਂ ਨਿਕਲ ਰਹੇ ਸੀ, ਉਹਨਾਂ ਦੀਆਂ ਵੀ ਜ਼ਰੂਰਤਾਂ ਉਹਨਾਂ ਨੇ ਪੂਰੀਆਂ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਤੁਸੀਂ ਜੇ ਇੱਕ ਦਿਨ 'ਚ ਤੁਸੀਂ ਉਹਨਾਂ ਦੀ ਵੀਡੀਓ ਤੋਂ ਇਹ ਜਾਣ ਗਏ ਹੋ ਕਿ ਉਹਨਾਂ ਨੇ ਪਾਣੀ 'ਚ ਪੁੱਜੇ ਹੀ ਨਹੀਂ, ਪਾਣੀ 'ਚ ਗਏ ਨਹੀਂ, ਤੇ ਫਿਰ ਤੁਹਾਨੂੰ ਇਹ ਵੀ ਜਾਣਨਾ ਚਾਹੀਦਾ ਹੈ ਕਿ ਉਹ ਕਿੱਥੇ ਕਿੱਥੇ ਗਏ ਸੀ ਤੇ ਕਿੰਨਾਂ ਦੀ ਉਹਨਾਂ ਨੇ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਕਿੰਨਾਂ ਦੀ ਕੀਤੀ। ਧੰਨਵਾਦ। ਹੋਰ ਵੀ ਬੜੇ ਕਮੈਂਟ ਆ ਰਹੇ ਨੇ ਕਿ ਜਿੱਥੇ ਤੁਹਾਡੀ ਰਿਸ਼ਤੇਦਾਰੀ ਸੀ ਉੱਥੇ ਗਏ, ਕਿਸੇ ਗਰੀਬ ਦਾ ਘਰ ਨਹੀਂ ਦਿਖਿਆ। ਕੀ ਕਰੇ ਉਹ? ਉਹਨਾਂ ਨੂੰ ਕੌਣ ਕੀ ਪਤਾ ਕਿ ਕਿੰਨਾਂ ਨੂੰ ਜ਼ਿਆਦਾ ਲੋੜ ਹੈ ਤੇ ਕਿੰਨਾਂ ਨੂੰ ਲੋੜਵੰਦ। ਆਪਣੇ ਰਿਸ਼ਤੇਦਾਰਾਂ ਕੋਲ ਜਿਨ੍ਹਾਂ ਨੂੰ ਉਹਨਾਂ ਪਤਾ ਸੀ, ਉਹਨਾਂ ਨੂੰ ਉਹਨਾਂ ਦੇ ਹਾਲਾਤ ਪਤਾ ਸੀ ਕਿ ਕਿਹੋ ਜਿਹੇ ਹਾਲਾਤ ਨੇ, ਉੱਥੇ ਉਹ ਪਹਿਲਾਂ ਪੁੱਜੇ, ਉਹਨਾਂ ਦੀ ਮਦਦ ਕੀਤੀ। ਪਰ ਹੁਣ ਉਹ ਇਹ ਨਹੀਂ ਨਾ ਜਾਣਦੇ ਕਿ ਕਿੱਥੇ ਕਿੰਨਾਂ ਨੂੰ ਜ਼ਿਆਦਾ ਲੋੜ ਹੈ, ਕਿੱਥੇ ਕਿੱਥੇ ਰਾਸ਼ਨ ਪਹੁੰਚ ਚੁੱਕਾ ਹੈ, ਕਿੱਥੇ ਨਹੀਂ ਪਹੁੰਚ ਰਿਹਾ। ਇਹ ਜਾਣਨ ਲਈ ਸਮਾਂ ਚਾਹੀਦਾ ਹੈ ਤੇ ਚਾਰ ਦਿਨ ਉਹ ਲਗਾਤਾਰ ਸੇਵਾ ਕਰ ਰਹੇ ਨੇ। ਕੋਈ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਤਾਂ ਮਿਲਿਆ ਹੀ ਹੋਊਗਾ, ਕਿਸੇ ਸੱਚੇ ਨੂੰ ਮਿਲਿਆ ਹੋਊਗਾ। ਕੁਛ ਲੋਕ ਤਾਂ ਰਾਸ਼ਨ ਜਮ੍ਹਾਂ ਕਰ ਰਹੇ ਨੇ, ਉਹ ਗਲਤ ਹੈ। ਪਰ ਹੁਣ ਇਹ ਬਹੁਤ ਲੋਕ ਸਾਡੇ ਇੱਦਾਂ ਦੇ ਨੇ ਜਿਨ੍ਹਾਂ ਨੂੰ ਲੋੜ ਹੈ, ਉਹ ਘਰਾਂ 'ਚ ਬੈਠੇ ਨੇ, ਪਰ ਜਿੰਨਾ ਉਹ ਸ਼ਰਮ ਦੇ ਮਾਰੇ ਬਾਹਰ ਨਹੀਂ ਨਿਕਲ ਰਹੇ। ਪਰ ਜਿਨ੍ਹਾਂ ਨੂੰ ਜਿਨ੍ਹਾਂ ਨੇ ਰਾਸ਼ਨ ਜਮ੍ਹਾਂ ਕਰਨਾ, ਖੋਹ ਖੋਹ ਕੇ ਰਾਸ਼ਨ ਲੈ ਰਹੇ ਨੇ। ਤੇ ਇਹਦੇ ਵਿੱਚ ਗਲਤ ਕੀ ਹੈ, ਫਿਰ ਤੁਸੀਂ ਆਪ ਜਾਣ ਸਕਦੇ ਹੋ। ਉਹਨਾਂ ਨੂੰ ਜਿੱਥੇ ਦਿਖਾਉਣ ਦੀ ਲੱਗਾ, ਉਹਨਾਂ ਨੇ ਦਿਖਾਇਆ। ਹੁਣ ਇਹ ਤਾਂ ਨਹੀਂ ਹੈ ਕਿ ਉਹ ਕੈਮਰਾ ਚੁੱਕ ਕੇ ਹਰ ਇੱਕ ਜਗ੍ਹਾ 'ਤੇ ਸਭ ਨੂੰ ਦਿਖਾਉਣ। ਜੇ ਤੁਹਾਨੂੰ ਕਿਸੇ ਗਰੀਬ ਦਾ ਘਰ ਉਹਨਾਂ ਦੀ ਵੀਡੀਓ ਵਿੱਚ ਨਹੀਂ ਦਿਖਿਆ ਤਾਂ ਇਹਦਾ ਮਤਲਬ ਇਹ ਕਿ ਉਹਨਾਂ ਨੇ ਸੇਵਾ ਨਹੀਂ ਕੀਤੀ। ਕਦੀ ਕਹਿੰਦੇ ਹੋ ਕਿ ਸੇਵਾ ਗੁਪਤਦਾਨ ਕਰੀਦੀ ਹੈ, ਕਦੇ ਕਹਿੰਦੇ ਹੋ ਤੁਸੀਂ ਸੇਵਾ ਕਰਨੇ ਗਏ, ਸਾਨੂੰ ਵੀਡੀਓ ਨਹੀਂ ਦਿਖੀ। ਅਤੇ ਜੇ ਉਹ ਸੇਵਾ ਲਈ ਵੀਡੀਓ ਨਾ ਪਾਉਣ, ਫਿਰ ਤੁਹਾਨੂੰ ਕਿਵੇਂ ਪਤਾ ਲੱਗੇ? ਜ਼ਰੂਰੀ ਨਹੀਂ ਕਿ ਉਹਨਾਂ ਨੇ ਦਿਖਾਇਆ ਨਹੀਂ ਤੇ ਸੇਵਾ ਨਹੀਂ ਕੀਤੀ ਹੋਵੇਗੀ, ਕੀਤੀ ਹੋਵੇਗੀ। ਇਹਦੇ ਵਿੱਚ ਇਹ ਕਮੈਂਟ ਕਰਨ ਦੀ ਕੋਈ ਵੱਡੀ ਗੱਲ ਨਹੀਂ ਸੀ ਕਿ ਜਿੱਥੇ ਤੁਹਾਡੀ ਰਿਸ਼ਤੇਦਾਰੀ ਸੀ ਉੱਥੇ ਗਏ। ਪਹਿਲਾਂ ਜਿੱਥੇ ਰਿਸ਼ਤੇਦਾਰੀ ਸੀ, ਜਿਨ੍ਹਾਂ ਦੇ ਉਹਨਾਂ ਨੂੰ ਹਾਲਾਤ ਪਤਾ ਸੀ, ਉੱਥੇ ਉਹ ਗਏ। ਪੁੱਛ ਪੁੱਛ ਕੇ ਸਭ ਨੂੰ ਉਹਨਾਂ ਨੇ ਸੇਵਾ ਕੀਤੀ ਕਿ ਕਿੱਥੇ ਲੋੜਵੰਦ ਹਨ, ਅਸੀਂ ਉਹਨਾਂ ਨੂੰ ਜਾ ਕੇ ਦਈਏ। ਉਹ ਰੋਜ਼ ਜਾਂਦੇ ਹਨ, ਪਰ ਉਹਨਾਂ ਦਾ ਰੋਜ਼ ਹੀ ਸਮਾਨ ਖਤਮ ਹੋ ਜਾਂਦਾ ਹੈ। ਕੁਝ ਲੋਕ ਤਾਂ ਅਜਿਹੇ ਹੈ ਜਦੋਂ ਦੋ ਦੋ ਮਹੀਨੇ ਦਾ ਰਾਸ਼ਨ ਜਮ੍ਹਾਂ ਕਰੀ ਜਾਂਦੇ ਨੇ, ਕਿਉਂਕਿ ਸਮਾਨ ਤਾਂ ਅੱਗੇ ਅੱਗੇ ਪਹੁੰਚ ਰਿਹਾ ਸੀ ਅਤੇ ਫਿਰ ਪਿੱਛੇ ਉਹਨਾਂ ਕੋਲ ਤਾਂ ਪਹੁੰਚ। ਜੇ ਕੋਈ ਸੇਵਾ ਕਰ ਰਿਹਾ ਤਾਂ ਉਹਦਾ ਜ਼ਰੂਰ ਮਨ ਹੋਵੇਗਾ ਸੇਵਾ ਕਰਨ ਦਾ, ਦਿਲ ਕਰਦਾ ਹੋਵੇਗਾ। ਆਖਿਰ ਉਹਨਾਂ ਨੇ ਸੇਵਾ ਤਾਂ ਕੀਤੀ, ਜਿੰਨੇ ਜਿੰਨੇ ਲੋੜਵੰਦਾਂ ਦੀ ਉਹਨਾਂ ਨੇ ਰਾਸ਼ਨ ਦੇ ਕੇ, ਜਿਨ੍ਹਾਂ ਨੂੰ ਸਮਾਨ ਦੇ ਕੇ ਉਹਨਾਂ ਦੀ ਉੱਥੇ ਪੂਰੀ ਹੋਈ, ਉਹਨਾਂ ਦਾ ਸਮਾਨ ਤਾਂ ਪੂਰਾ ਹੋਇਆ, ਚਾਹੇ ਉਹ ਚਾਰ ਪੰਜ ਹੀ ਸੱਚੇ ਹੋਣ। ਸਹੀ ਜਗ੍ਹਾ 'ਤੇ ਸਹੀ ਸਮੇਂ 'ਤੇ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਤਾਂ ਕੀਤੀ। ਅਸੀਂ ਇੱਕ ਚੰਗਾ ਕਮੈਂਟ ਵੀ ਨਹੀਂ ਕਰ ਸਕਦੇ ਜਿੱਥੋਂ ਉਹਨਾਂ ਨੂੰ ਹੋਰ ਹੌਸਲਾ ਮਿਲੇ। ਅਸੀਂ ਤਾਂ ਹੋਰ ਨੈਗੇਟਿਵ ਕਮੈਂਟਸ ਕਰੀ ਜਾ ਰਹੇ ਹਾਂ।
ਉਹ ਆਪਣੇ ਬੱਚਿਆਂ ਨੂੰ ਘਰ ਛੱਡ ਕੇ ਕਿਸੇ ਦੂਸਰਿਆਂ ਦੀ ਮਦਦ ਕਰਨ ਜਾ ਰਹੇ ਨੇ। ਉਹ ਰਾਤ ਨੂੰ ਪਹੁੰਚ ਰਹੇ ਤੇ ਕੀ ਤੁਹਾਨੂੰ ਲੱਗਦਾ ਉਹਨਾਂ ਦੇ ਮਨ ਵਿੱਚ ਕੋਈ ਖੋਟ ਹੋਊਗੀ? ਜੇ ਉਹ ਸੇਵਾ ਕਰਨਾ ਹੀ ਨਾ ਚਾਹੁੰਦੇ ਹੁੰਦੇ, ਫਿਰ ਉਹ ਜਾਂਦੇ ਹੀ ਕਿਉਂ? ਘਰੇ ਹੀ ਰਹਿੰਦੇ। ਫਿਰ ਤੁਹਾਡੇ ਤੋਂ ਗਲਤ ਕਮੈਂਟਸ ਆ ਰਹੇ ਨੇ, ਫਿਰ ਉਹ ਸੇਵਾ ਕਰਨ ਅੱਗੇ ਕਿਵੇਂ ਵੱਧ ਸਕਦੇ ਨੇ, ਜਿੰਨਾ ਤੱਕ ਉਹਨਾਂ ਨੂੰ ਆਪਣੇ ਸਬਸਕ੍ਰਾਈਬਰ ਸਭ ਦਾ ਸਾਥ ਹੀ ਨਹੀਂ ਮਿਲਦਾ? ਐਟਲੀਸਟ ਤੁਸੀਂ ਚੰਗਾ ਕਮੈਂਟ ਨਹੀਂ ਕਰ ਸਕਦੇ, ਕਮੈਂਟ ਹੀ ਨਾ ਕਰੋ। ਅਸੀਂ ਇਸ ਵੀਡੀਓ ਨੂੰ ਇੱਥੇ ਧੰਨਵਾਦ ਕਰਦੇ ਹੋਏ ਖਤਮ ਕਰ ਦਿੰਦੇ ਹਾਂ। ਜੇ ਮੇਰੇ ਵੱਲੋਂ ਕੋਈ ਵੱਧ ਘੱਟ ਅੱਖਰ ਬੋਲਿਆ ਗਿਆ ਹੋਵੇ ਗੁੱਸੇ ਗਿਲੇ ਵਿੱਚ ਤਾਂ ਮਾਫ ਕਰਨਾ, ਤੇ ਇਸ ਜੇ ਇਹ ਵੀਡੀਓ ਕਿਸੇ ਨੂੰ ਚੰਗੀ ਲੱਗੀ ਹੋਈ ਹੋਵੇ ਤਾਂ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਕਮੈਂਟ ਕਰਨਾ ਨਾ ਭੁੱਲਣਾ, ਪਰ ਪੋਜ਼ੀਟਿਵ ਕਮੈਂਟ। ਬਾਕੀ ਜਿਹੜੀ ਉਹ ਚਾਰ ਦਿਨਾਂ ਤੋਂ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਲੋੜਵੰਦਾਂ ਤੱਕ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਦੀਆਂ ਉਹ ਵੀਡੀਓਜ਼ ਨੂੰ ਦੇਖੋ। ਕੀ ਪਤਾ ਕਿਸੇ ਗਰੀਬ ਦਾ ਘਰ ਦਿਖ ਜਾਵੇ ਤੇ ਕੀ ਪਤਾ ਪਤਾ ਲੱਗ ਜਾਏ ਕਿ ਆਖਿਰ ਲੇਡੀਜ਼ ਦੀ ਕੀ ਲੋੜ ਸੀ ਨਾਲ। ਇਸ ਵੀਡੀਓ ਤੇ ਗਲਤ ਕਮੈਂਟ ਨਾ ਕਰਨਾ। ਇਹ ਵੀਡੀਓ ਬਸ ਤੁਹਾਨੂੰ ਸਮਝਾਉਣ ਦਾ ਇੱਕ ਜ਼ਰੀਆ ਸੀ। ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you all.